ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਦੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਜਸ਼ਨ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ। ਤਿੰਨੇ ਸੂਈਆਂ ਸਵਾਈਆਂ, ਵਿੱਚ ਦੋ ਬੱਚੇ ਵਾਲੀਆਂ ਤੇ ਇੱਕ ਬੱਚੇ ਤੋਂ ਬਿਨਾਂ। ਸੂਈਆਂ ਦੇ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਵੇਚ ਚਾਖ ਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ, ਪਰ ਪਸ਼ੂ ਆਪਣਾ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਜੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ,
ਨਾਂ ਜਸ਼ਨ ਜੀ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਪਝੱਤਰ ਦੋ ਅਠਾਨਵੇਂ ਉਨਤਾਲੀ ਦੋ ਪਝੱਤਰ।
ਠੀਕ ਹੈ।
ਹਾਂਜੀ।
ਤੇ ਅੱਜ ਤਿੰਨ ਆ ਫਿਰ।
ਤਿੰਨ ਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ।
ਇੱਥੋਂ ਹੀ ਕਰ ਲਓ। ਵੇਖੋ ਥਣ ਥਣ ਹਰਪ੍ਰੀਤ ਜੀ ਕਿੱਡਾ ਚੰਗਾ ਲੱਗਾ।
ਥਾਣੇ ਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਸੂਈ ਨੂੰ ਕੋਈ ਹਰਪ੍ਰੀਤ ਜੀ ਨੂੰ ਹੋ ਗਏ ਹੋਣਗੇ ਪੰਜੀ ਕੁ ਦਿਨ, ਮਹੀਨੇ ਅੰਦਰ ਹੀ ਹੈ।
ਅੱਛਾ, ਮਹੀਨੇ ਦੇ ਲਾਗੇ ਬੰਨੇ ਹੋ ਗਿਆ।
ਹਾਂਜੀ ਹਾਂਜੀ, ਮਹੀਨੇ ਦੇ ਲਾਗੇ ਬੰਨੇ।
ਤੇ ਦੁੱਧ?
ਦੁੱਧ ਹਰਪ੍ਰੀਤ ਜੀ ਕੋਲ ਤੇਰਾਂ ਕਿਲੋ, ਬਾਰਾਂ ਕਿਲੋ ਦੀ ਗਰੰਟੀ ਹੋਊ।
ਅੱਛਾ, ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ।
ਪੱਕਾ ਦੁੱਧ ਹੈਗਾ ਬਾਰਾਂ ਲੀਟਰ ਉਤਰਾ?
ਪੱਕਾ ਪੱਕਾ ਹਰਪ੍ਰੀਤ ਜੀ ਲੀਟਰ ਵਾਲਾ।
ਚਲੋ ਲੈ ਜਾਓ ਬੰਦ। ਤੇ ਆਹ ਦੇਖ ਸਕਦੇ ਜੀ ਹਵਾਨਾ ਵੀ ਇਹਦਾ ਲਾਗੇ ਤੋਂ। ਤੇ ਇਹਦਾ ਫਿਰ ਕਿੰਨਾ ਰੱਖੀਏ ਮੁੱਲ?
ਮੁੱਲ ਤੇ ਹਰਪ੍ਰੀਤ ਜੀ ਜਿੱਦਾਂ ਦੀ ਵੱਛੀ, ਦੂਜਾ ਸੂਆ ਵੈੜ ਆ ਪ੍ਰੋਪਰ।
ਹਾਂਜੀ,
ਹਾਂਜੀ, ਮੁੱਲ ਤੇ ਕਰਨ ਨੂੰ ਭਾਵੇਂ ਜਿੰਨਾ ਮਰਜ਼ੀ ਕਰੀਏ, ਪੈਂਤੀ ਦੀ ਦੇ ਦਈਏ।
ਨਹੀਂ ਕਰ ਦਈਏ ਵਿੱਚ ਮਾਨਤਾਨ, ਬੱਤੀ ਦੀ ਦੇ ਦਈਏ, ਬਾਕੀ ਮੌਕੇ ਤੇ ਹੋਰ ਕਰ ਦੋਗੇ ਮਾਨਤਾਨ ਹਨਾ।
ਤੁਸੀਂ ਕਰਾ ਲਓ ਜਿੰਨਾ ਕਰਾਉਣਾ, ਦੇ ਦਾਂਗੇ ਹਰਪ੍ਰੀਤ ਜੀ। ਕਰ ਦਾਂਗੇ ਕਰ ਦਾਂਗੇ, ਕੋਈ ਨਹੀਂ ਵੀਰ ਕੋਈ ਫੋਨ ਲਾਵੇ।
ਠੀਕ ਆ।
ਹਾਂਜੀ।
ਤੇ ਆਹ ਜਿਹੜੀ ਗਾਂ ਜੀ?
ਆਹ ਵੱਛੀ ਪਹਿਲਣ ਜੀ।
ਠੀਕ ਆ।
ਹਾਂਜੀ।
ਇਹਨੂੰ ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਇਹਨੂੰ ਸੂਈ ਨੂੰ ਹਰਪ੍ਰੀਤ ਜੀ ਕੋਈ ਇਹੋ ਕੋਈ ਪੰਜੀ ਕੁ ਦਿਨ ਇਹਨੂੰ ਹੋ ਗਏ ਹੋਣਗੇ, ਵੀਹ ਹਾਂਜੀ ਹਾਂਜੀ ਹਾਂਜੀ।
ਅੱਛਾ, ਮਹੀਨੇ ਦੇ ਲਾਗੇ ਬੰਨੇ ਇਹ ਵੀ ਆ ਹਨਾ। ਤੇ ਆਹ ਥਾਣੇ ਦੇ ਵੀ ਇੱਕ ਵਾਰੀ ਦੇਖ ਸਕਦੇ ਆ ਆਪਾਂ। ਤੇ ਇਹਦੇ ਕੋਲ ਦੁੱਧ ਕਿੰਨਾ ਜੀ ਉਤਰਾ?
ਇਹਦੇ ਕੋਲ ਹਰਪ੍ਰੀਤ ਜੀ ਦੁੱਧ ਹੈਗਾ ਜੇ ਦਸ ਕਿਲੋ ਇੱਕ ਕੋਈ।
ਦਸ ਕਿੱਲੋ ਹੈਗਾ ਦੁੱਧ।
ਹਾਂਜੀ ਹਾਂਜੀ।
ਚਲੋ ਖੋਲੋ ਫਿਰ ਤੋਰ ਦਈਏ। ਬਾਕੀ ਫਿਕਸ ਜੇ ਹਵਾਨੇ ਦੀ ਆ। ਸੂਈਆਂ ਸਵਾਈਆਂ ਆਪਣੀ ਦੁੱਧ ਦੀ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਇਹਦਾ ਤੀਹ ਜੇ, ਅਠਾਈ ਦੀ ਦੇ ਦਾਂਗੇ।
ਅੱਛਾ, ਅਠਾਈ ਹਜ਼ਾਰ ਦੀ।
ਹਾਂਜੀ, ਕਰਦਾ ਕਰਦਾ ਕੋਈ ਵੀ ਫੋਨ ਲਾਵੇ।
ਚਲੋ ਬਾਕੀ ਛੋਟ ਛਾਟ ਕਰ ਦੋਗੇ ਮੈਂ। ਅੱਛਾ ਠੀਕ ਹੈ।
ਹਾਂਜੀ, ਕਰਦਾ। ਹਾਂਜੀ,
ਤੇ ਬੱਚੇ ਇਹਨਾਂ ਦੇ ਉਤਰਾ ਜੇ।
ਆ ਜੀ ਬੱਚਾ,
ਪਹਿਲੇ ਨੰਬਰ ਵਾਲੀ ਦਾ ਕਿਹੜਾ ਜੇ?
ਆ ਜੇ ਡੱਬਾ।
ਤੇ ਦੋ ਨੰਬਰ ਵਾਲੀ ਦਾ ਬੱਚਾ ਆ ਜੇ।
ਹਾਂਜੀ,
ਤੇ ਆਹ ਤੋਕੜੀ ਆ ਨਾ ਬੱਚੇ ਤੋਂ ਬਿਨਾਂ।
ਇਹ ਤੋਕੜ ਜੇ ਬੱਚੇ ਤੋਂ ਬਿਨਾਂ।
ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋਲ ਹਰਪ੍ਰੀਤ ਜੀ ਦੁੱਧ ਹੈਗਾ ਜੇ ਅੱਠ ਕਿਲੋ।
ਅੱਠ ਕਿਲੋ ਹੈਗਾ ਪੱਕਾ ਦੁੱਧ।
ਹਾਂਜੀ ਹਾਂਜੀ।
ਖੋਲੋ ਫਿਰ ਤੋਰ ਦਈਏ ਇਹਨਾਂ ਨੂੰ। ਬਾਕੀ ਉੱਚੇ ਲੱਕ ਵਾਲੀ ਆ ਇਹ। ਇਹ ਆ ਵੀ ਚਲੋ ਕਿਸੇ ਨੇ ਘਰ ਦਾ ਵਧੀਆ ਸਾਰੀ ਜਾਣਾ ਇੰਨੇ ਦਾ ਕਿਸੇ ਦਾ। ਇਹ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ, ਚਾਲੀ ਚੁੱਲ੍ਹਿਆਂ ਦੁੱਧ ਇਹਨੇ ਦਈ ਜਾਣਾ। ਇਹ ਕਿੰਨੇ ਦੀ ਦੇ ਦਈਏ ਫਿਰ?
ਇਹ ਹਰਪ੍ਰੀਤ ਜੀ ਦੇ ਦਈਏ ਸੋਲਾਂ ਹਜ਼ਾਰ ਦੀ ਦੇ ਦਈਏ।
ਸੋਲਾਂ ਹਜ਼ਾਰ ਦੀ, ਪੰਦਰਾਂ ਦੀ ਦੇ ਦਈਏ।
ਹਾਂਜੀ, ਦੇ ਦਾਂਗੇ ਹਰਪ੍ਰੀਤ ਜੀ।
ਤੇ ਬਾਕੀ ਇਹ ਆ ਵੀ ਕੋਈ ਵੀਰ ਫੋਨ ਲਾਵੇ।
ਕੋਈ ਫੋਨ ਲਾ ਹਰਪ੍ਰੀਤ ਜੀ, ਵੇਖੋ ਲੇਵਾ ਲੂਆ, ਬੱਚਾ ਇਹਦਾ ਮਰ ਗਿਆ, ਵੱਛੀ ਸੀ ਉਹਨਾਂ ਕੋਲ, ਡੇਢ ਕੁ ਮਹੀਨੇ ਦੀ ਸੂਈ, ਮਰ ਗਿਆ ਬੱਚਾ, ਡੇਢ ਕੁ ਮਹੀਨੇ ਦੀ ਸੂਈ ਆ।
ਅੱਛਾ, ਤੇ ਉਸ ਤਰ੍ਹਾਂ ਸੀਲਸ ਲੱਗ ਗਿਆ।
ਸੀਲ ਸੂਲ ਬਹੁਤ ਹੀ ਠੰਡੀ ਹੈ ਤੇ ਦੁੱਧ ਇੰਨਾ ਮੈਨੂੰ ਪਤਾ ਨਹੀਂ, ਦੁੱਧ ਸਟਾਲੇ ਸਟੂਲੇ ਖਾ ਕੇ ਦਸ ਕਿਲੋ ਕਰ ਜੂਗੀ।
ਠੀਕ ਹੈ, ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ?
ਬਸ ਬਸ ਹਰਪ੍ਰੀਤ ਜੀ, ਮਿਹਰਬਾਨੀ।
ਬਾਕੀ ਜੋ ਵੀ ਆ ਤੁਹਾਡੇ ਘਰੋਂ ਕੋਈ ਵੇਚ ਚਾਖ ਕੇ ਆਪਣੀ ਸਮਝਣਾ ਵੇਖ ਕੇ ਨਾ ਤਸੱਲੀ ਕਰਕੇ ਖੜੇ ਜੀ।
ਤਸੱਲੀ ਕਰਕੇ ਖੜੇ ਹਰਪ੍ਰੀਤ ਜੀ ਜਿੱਦਾਂ। ਹਾਂਜੀ।